ਸਾਡੇ ਸਕੂਲ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਤੀਜਾ ਜਿਹੜਾ 100%, 100% ਰਿਹਾ ਹੈ ਔਰ ਬੱਚਿਆਂ ਨੇ ਤੇ ਟੀਚਰਾਂ ਨੇ ਬਹੁਤ ਵਧੀਆ ਮਿਹਨਤ ਦੇ ਨਾਲ ਬੜੇ ਵਧੀਆ ਇਸ ਸਾਲ ਨਤੀਜੇ ਲੈ ਕੇ ਆਏ ਨੇ। ਔਰ ਜਿਹੜੀ ਫਸਟ ਪੋਜੀਸ਼ਨ ਲਈ ਹੈ ਸਾਡੇ ਸਕੂਲ ਦੇ ਵਿੱਚੋਂ, ਉਹ ਬੇਟੀ ਨਵਜੋਤ ਕੌਰ ਨੇ 96% ਲੈ ਕੇ ਫਸਟ ਪੋਜੀਸ਼ਨ ਲਈ ਹੈ। ਉਸ ਤੋਂ ਬਾਅਦ ਸੈਕੰਡ ਪੋਜੀਸ਼ਨ ਤੇ ਜਿਹੜੀ ਆ ਰਮਨਦੀਪ ਕੌਰ ਆ, ਉਹਨੇ 92% ਲਏ ਨੇ ਔਰ ਥਰਡ ਪੋਜੀਸ਼ਨ ਤੇ ਮਹਿਕਪ੍ਰੀਤ ਕੌਰ, ਉਹਨੇ ਥਰਡ ਪੋਜੀਸ਼ਨ ਲਈ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਤਿੰਨੋਂ ਲੜਕੀਆਂ ਹੀ ਨੇ ਜਿਹੜੀਆਂ ਪਹਿਲੀਆਂ ਤਿੰਨ ਪੋਜੀਸ਼ਨਾਂ ਲਈਆਂ ਨੇ। ਉਸ ਤੋਂ ਬਾਅਦ ਫੋਰਥ ਪੋਜੀਸ਼ਨ ਦੇ ਉੱਤੇ 90% ਲੈ ਕੇ ਚਾਰ ਬੱਚੇ ਸਾਡੇ ਜਿਹੜੇ ਆ ਉਹ 90% ਨਾਲ ਫੋਰਥ ਪੋਜੀਸ਼ਨ ਤੇ ਰਹੇ ਨੇ ਔਰ ਸਾਰੇ ਹੀ ਬੱਚਿਆਂ ਨੇ ਸਾਡੇ 60% ਤੋਂ ਜ਼ਿਆਦਾ ਨੰਬਰ ਲਏ ਨੇ ਔਰ ਫਸਟ ਪੋਜੀਸ਼ਨ 'ਚ ਪਾਸ ਹੋਏ। ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਟੀਚਰ ਤੇ ਬੱਚੇ ਵਧੀਆ ਮਿਹਨਤ ਕਰਨਗੇ ਔਰ ਇਸੇ ਤਰ੍ਹਾਂ ਹੀ ਵਧੀਆ ਨਤੀਜੇ ਲੈ ਕੇ ਆਉਂਦੇ ਰਹਿਣਗੇ।
ਮੇਰਾ ਨਾਮ ਮਹਿਕਪ੍ਰੀਤ ਕੌਰ ਆ। ਮੇਰੇ ਫਾਦਰ ਦਾ ਨਾਮ ਸਰਦਾਰ ਅਵਤਾਰ ਸਿੰਘ ਆ। ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਤੇ ਮੇਰੀ 10th class ਦੇ ਰਿਜ਼ਲਟ ਵਿੱਚ 91 ਪਰਸੈਂਟੇਜ ਆਈ ਆ। ਇਹਦੇ ਲਈ ਮੈਂ ਆਪਣੇ ਸਕੂਲ ਸਟਾਫ ਦਾ, ਆਪਣੀ ਪ੍ਰਿੰਸੀਪਲ ਮੈਮ ਦਾ, ਆਪਣੇ ਇੰਚਾਰਜ ਦਾ ਬਹੁਤ thank you ਕਰਨਾ ਚਾਹੁੰਦੀ ਹਾਂ, ਕਿਉਂਕਿ ਮੇਰੇ ਇੰਨੇ ਮਾਰਕਸ ਉਹਨਾਂ ਦੀ ਮਿਹਨਤ ਸਦਕਾ ਹੀ ਆ ਸਕੇ ਆ ਤੇ ਉਹਨਾਂ ਨੇ ਮੈਨੂੰ ਮਤਲਬ ਕਿ ਮੇਰਾ ਸਾਥ ਦਿੱਤਾ ਤੇ ਇਸ ਕਰਕੇ ਹੀ ਮੇਰੇ ਇੰਨੇ ਮਾਰਕਸ ਆ ਸਕੇ ਆ।
ਲਾਈਫ ਦੇ ਵਿੱਚ ਕੀ ਏਮ ਹੈ ਜੀ?
ਮੈਂ ਬੈਂਕਿੰਗ ਜੌਬ ਕਰਨਾ ਚਾਹੁੰਦੀ ਹਾਂ।
ਮੇਰਾ ਨਾਮ ਨਵਜੋਤ ਕੌਰ ਹੈ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਗੁਰਚਰਨ ਸਿੰਘ ਆ। ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਤੇ ਇੱਥੋਂ ਮੇਰੇ 10th ਵਿੱਚੋਂ 95% ਮਾਰਕਸ ਆਏ ਆ। ਸਭ ਤੋਂ ਪਹਿਲਾਂ ਮੈਂ ਆਪਣੇ ਟੀਚਰਸ, ਪ੍ਰਿੰਸੀਪਲ ਮੈਮ, ਸਰ, ਇਹਨਾਂ ਨੂੰ thank you ਕਹਿਣਾ ਚਾਹੁੰਦੀ ਹਾਂ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਇਹ ਨਤੀਜਾ ਆਇਆ ਵਾ। ਇਸ ਲਈ ਮੈਂ ਆਪਦੇ ਸਾਰੇ ਸਕੂਲ ਸਟਾਫ ਸਭ ਨੂੰ thank you ਕਹਿਣਾ ਚਾਹੁੰਦੀ ਹਾਂ। ਇਹਨਾਂ ਨੇ ਮੇਰਾ ਹਰ ਇੱਕ ਡਾਊਟ ਸੋਲਵ ਕੀਤਾ ਵਾ। ਇਸ ਲਈ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ thank you ਕਹਿਣਾ ਚਾਹੁੰਦੀ ਹਾਂ।
ਮੇਰਾ ਨਾਮ ਰਮਨਦੀਪ ਕੌਰ ਆ। ਮੇਰੇ ਪਾਪਾ ਦਾ ਨਾਮ ਸਰਦਾਰ ਬਲਕਾਰ ਸਿੰਘ ਆ ਤੇ ਮੇਰਾ 10th ਦਾ ਰਿਜ਼ਲਟ ਬਹੁਤ ਵਧੀਆ ਆਇਆ। ਮੇਰੇ ਟੀਚਰਸ ਨੇ ਮੇਰੀ ਬਹੁਤ ਹੈਲਪ ਕੀਤੀ, ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੇਰੇ 10th ਦੇ ਨੰਬਰ 600 ਆਇਆ ਤੇ ਪਰਸੈਂਟੇਜ 92% ਆਈ ਆ। ਤੇ ਮੈਂ ਸਭ ਦਾ ਬਹੁਤ thank you ਕਰਨਾ ਚਾਹੁੰਦੀ ਹਾਂ, principal ma'am, teachers and incharge ਦਾ, ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕੀਤੀ ਸਟੱਡੀਜ਼ 'ਚ।
ਕੀ ਏਮ ਕੀ ਹੈ ਅੱਗੇ ਤੁਹਾਡਾ?
ਮੇਰਾ ਏਮ ਆ ਅਬਰੋਡ ਆਸਟ੍ਰੇਲੀਆ।
ਮੇਰਾ ਨਾਮ ਹਰਪ੍ਰੀਤ ਸਿੰਘ ਆ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਰਣਜੀਤ ਸਿੰਘ ਆ ਤੇ ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦਾ ਹਾਂ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸਕੂਲ ਦੇ ਸਟਾਫ ਤੇ ਪ੍ਰਿੰਸੀਪਲ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ। 10th class ਵਿੱਚੋਂ 90% ਮਾਰਕਸ ਆਏ ਆ।
ਕੀ ਏਮ ਕੀ ਹੈਗਾ ਹੁਣ ਅੱਗੇ, ਕੀ ਸੋਚਿਆ?
ਮੇਰਾ ਏਮ ਆਰਮੀ 'ਚ ਭਰਤੀ ਹੋਣਾ ਤੇ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਆਰਮੀ ਬਣ ਕੇ।